ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ ਇੱਕ ਨਿੱਜੀ ਚੈਨਲ ਵੱਲੋਂ ਹਲਕਾ ਚਮਕੌਰ ਸਾਹਿਬ ਦੇ ਏਰੀਆ ਦੇ ਵਿੱਚ ਸਾਰੀ ਪਾਰਟੀਆਂ ਦੇ ਆਗੂ ਤੇ ਵਰਕਰਾਂ ਨੂੰ ਇਕੱਠੇ ਕਰਕੇ ਚੋਣਾਂ ਨੂੰ ਲੈ ਕੇ ਡਿਬੇਟ ਕੀਤੀ ਜਾ ਰਹੀ ਸੀ। ਇਸ ਡਿਬੇਟ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋ ਪਾਰਟੀਆਂ ਦੇ ਸੀਨੀਅਰ ਆਗੂ ਆਪਸ ਦੇ ਵਿੱਚ ਭਿੜ ਗਏ, ਮਾਮਲਾ ਪੁਲਿਸ ਤੱਕ ਪਹੁੰਚ ਗਿਆ। ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਸੀਨੀਅਰ ਆਗੂਆਂ ਦੇ ਵਿੱਚ ਝੜਪ ਹੋਈ ਹੈ। ਐਸਸੀ ਵਿੰਗ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਕਿ ਬਲਾਕ ਪ੍ਰਧਾਨ ਕਾਂਗਰਸ ਦੇ ਵੱਲੋਂ ਉਹਨਾਂ ਨੂੰ ਧੱਕੇ ਮਾਰੇ ਗਏ ਨੇ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਬਲਾਕ ਪ੍ਰਧਾਨ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਕਿ ਬਲਾਕ ਪ੍ਰਧਾਨ ਨੂੰ ਥਾਣੇ ਦੇ ਵਿੱਚ ਹੀ ਰਾਤ ਕੱਟਣੀ ਪਈ ਹੈ। ਇਸ ਨੂੰ ਲੈ ਕੇ ਅੱਜ ਬਲਾਕ ਪ੍ਰਧਾਨ ਦੀ ਰਿਹਾਈ ਹੋਈ ਹੈ। ਉਸ ਤੋਂ ਬਾਅਦ ਕਾਂਗਰਸੀ ਵਰਕਰਾਂ ਨੇ ਸਿੱਧੇ ਇਲਜ਼ਾਮ ਸਰਕਾਰ ਦੇ ਉੱਤੇ ਲਗਾਏ ਨੇ ਕਿ ਧੱਕੇਸ਼ਾਹੀ ਜਿਹੜੀ ਸਰਕਾਰ ਕਰ ਰਹੀ ਹੈ, ਕਿਉਂਕਿ ਇੱਕ ਨਿੱਜੀ ਡਿਬੇਟ ਚੱਲ ਰਹੀ ਸੀ, ਡਿਬੇਟ ਦੇ ਵਿੱਚ ਇੱਕ ਦੂਜੇ ਤੇ ਇਲਜ਼ਾਮ ਤਾਂ ਲੱਗਦੇ ਰਹਿੰਦੇ ਨੇ ਤੇ ਤਰਕ ਦੇ ਨਾਲ ਹੀ ਜਵਾਬ ਦੇਣੇ ਚਾਹੀਦੇ ਨੇ। ਇੱਥੋਂ ਤੱਕ ਕਿ ਮਾਮਲਾ ਪੁਲਿਸ ਤੱਕ ਨਹੀਂ ਪਹੁੰਚਾਉਣਾ ਚਾਹੀਦਾ। ਤੁਸੀਂ ਵੀ ਸੁਣੋ ਇਹ ਪੂਰੀ ਖਬਰ।
ਗੰਦ ਵਾਲੀ ਗੱਲ ਹੋ ਜਾਣੀ ਆ। ਐਸੀ ਗੰਦੀ ਸਰਕਾਰ ਦਾ ਮੈਂ ਨਾਂ ਵੀ ਨਹੀਂ ਲੈਣਾ ਚਾਹੁੰਦਾ।
ਜਿਹੜੀ ਰਾ-
ਸਾਡੇ ਨਾਲ ਧੱਕਾ ਹੋਇਆ ਹੈ। ਅਸੀਂ ਕੁਝ ਕੀਤਾ ਨਹੀਂ, ਡਿਬੇਟ ਚੱਲ ਰਹੀ ਸੀ, ਮੈਂ ਮੈਂ ਤੂੰ ਤੂੰ ਹੋਈ ਆ, ਕੋਈ ਗ- ਗੱਲ ਨਹੀਂ।
ਹੂੰ
ਉਸ ਬੰਦੇ ਨੇ ਮੈਨੂੰ ਗਾਲਾਂ ਕੱਢੀਆਂ, ਤਾਰੇ ਚੰਦ ਨੂੰ ਗਾਲਾਂ ਕੱਢੀਆਂ। ਮੈਂ ਉਹਨੂੰ ਕਿਹਾ ਵੀ ਭਾਈ ਤੂੰ ਗਾਲ ਨਾ ਕੱਢ, ਸਾਡੇ ਨਾਲ ਬੈਠ ਕੇ ਗੱਲ ਕਰ ਲੈ, ਜਿਹੜੀ ਖੜ ਕੇ ਗੱਲ ਕਰ ਲੈ। ਇਹ ਗੱਲ ਹੋਈ ਆ।
ਕੌਣ ਸ਼ਖਸ ਸੀ, ਜਾਣਦੇ ਹੋ ਤੁਸੀਂ?
ਟੀਨੂ ਆ ਮੋਰਿੰਡੇ ਤੋਂ, ਟੋਨੀ, ਠੀਕ ਹੈ ਨਾ।
ਟੋਨੀ ਮੋਰਿੰਡੇ ਤੋਂ।
ਮੈਂ ਉਹਨੂੰ ਜਾਣਦਾ ਨਹੀਂ ਵਾਲਾ, ਮੈਨੂੰ ਤਾਂ ਕਦੇ ਬਹੁਤਾ ਦੇਖਿਆ ਵੀ ਨਹੀਂ। ਮੈਂ
ਤੇ ਤੁਸੀਂ ਜਿਹੜੀ ਇੱਕ ਰਾਤ ਥਾਣੇ ਦੇ ਵਿੱਚ ਕੱਟੀ ਆ, ਕੀ ਮੰਗ ਕਰਦੇ ਹੋ, ਕੀ ਕਹੋਗੇ ਸਰਕਾਰ ਨੂੰ?
ਮੰਗ ਅਸੀਂ ਤਾਂ ਕਰਦੇ ਹਾਂ ਵੀ ਸਾਡੇ ਨਾਲ ਜੋ ਧੱਕਾ ਹੋ ਰਿਹਾ ਹੈ, ਜਿਹੜਾ ਬੰਦਾ ਕੋਈ ਕਿਸੇ ਦੀ ਗੱਲ ਮਾੜੀ ਜਿਹੀ ਬੋਲਦਾ ਉਹਨੂੰ ਇਹ ਸਰਕਾਰ ਦਬਾਉਣਾ ਚਾਹੁੰਦੀ ਆ। ਇਹ ਆਵਾਜ਼ ਦਬਣੀ ਨਹੀਂ ਹੈ, ਹੋਰ ਉੱਠਣੀ ਅੱਗੋਂ।
ਕੀ ਕਹੋਗੇ ਅੱਜ ਅੱਜ ਦੀ ਸਥਿਤੀ ਕੀ ਹੈ? ਤੁਸੀਂ ਹੁਣ ਫਿਲਹਾਲ ਆ ਛੱਡ ਤਾਂ ਦਿੱਤਾ, ਤੁਹਾਨੂੰ ਕੀ ਕਹੋਗੇ ਇਸ ਬਾਰੇ?
ਸ- ਮੇ- ਸਭ ਤੋਂ ਵੱਧ ਤਾਂ ਮੈਂ ਕਾਂਗਰਸ ਪਾਰਟੀ, ਅਕਾਲੀ ਦਲ ਤੇ ਬੀਜੇਪੀ ਦਾ ਧੰਨਵਾਦ ਕਰਦਾ। ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਮੇ- ਮੇਰੇ ਨਾਲ ਖੜੇ।
ਅੱਛਾ ਜੀ ਸਾਹਿਬ, ਤੁਸੀਂ ਕੀ ਕਹੋਗੇ ਜਿਹੜਾ ਅੱਜ ਦਾ ਜਿਹੜਾ ਇਹ ਇਨਸੀਡੈਂਟ ਵਾਪਰਿਆ ਹੈ, ਇਹ ਐਦਾਂ ਦੀਆਂ ਸਰਕਾਰਾਂ ਜਿਹੜੀਆਂ ਹੁਣ ਨਵੀਆਂ ਆਈਆਂ, ਪਹਿਲਾਂ ਵੀ ਸਰਕਾਰਾਂ ਚੱਲਦੀਆਂ ਰਹੀਆਂ, ਤੇ ਜਿਹੜੀ ਹੁਣ ਦੀ ਸਰਕਾਰ ਵੱਲੋਂ ਐਦਾਂ ਦੇ ਕਿਉਂ ਕਦਮ ਚੱਕੇ ਜਾ ਰਹੇ ਆ?
ਦੇਖੋ, ਪਹਿਲਾਂ ਪ੍ਰੈਸ ਦੀ ਆਵਾਜ਼ ਇਹਨਾਂ ਨੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਇਹਨਾਂ ਤੇ ਹੋਈ ਨਹੀਂ, ਠੀਕ ਹੈ। ਵੈਬ ਚੈਨਲ, ਹੋਰ ਚੈਨਲ, ਕਿਸਾਨੀ ਅੰਦੋਲਨ ਹੋਰ, ਇਹ ਹਾਈਲਾਈਟ ਹੁੰਦੇ ਰਹੇ ਕਿਉਂਕਿ ਇਹ ਆਵਾਜ਼ਾਂ ਕਦੇ ਦਬੇ ਨਹੀਂ ਕਰਦੀਆਂ। ਹੁਣ ਇਹਨਾਂ ਨੇ ਕੱਲ੍ਹ ਡਿਬੇਟ ਹੋ ਰਹੀ ਸੀ, ਸਾਰੀਆਂ ਪਾਰਟੀਆਂ ਦੇ ਲੀਡਰ ਡਿਬੇਟ ਕਰਦੇ ਹੀ ਹੁੰਦੇ ਆ, ਉਹਨਾਂ ਨੇ ਆਪਣੀਆਂ ਗੱਲਾਂ ਰੱਖਣੀਆਂ, ਸਾਡੀ ਪਾਰਟੀ ਨੇ ਆਪਣੀਆਂ ਗੱਲਾਂ ਰੱਖਣੀਆਂ, ਤੇ ਉਹਦੇ ਤੇ ਉਹ ਗਾਲੀ ਗਲੋਚ ਤੱਕ, ਅਫਸਰਾਂ ਨੂੰ ਗਾਲਾਂ ਕੱਢਣੀਆਂ, ਇਹ ਕਿੱਥੋਂ ਦਾ ਨਿਆਂ ਏ? ਹੁਣ ਸਾਡੇ ਬਲਾਕ ਪ੍ਰਧਾਨ ਸੀ, ਠੀਕ ਹੈ, ਇਹ ਵੀਡੀਓ ਦੇਖ ਲਓ, ਉਹਦੇ ਵਿੱਚ ਤਾਂ ਇਹ ਛਡਾਉਣ ਦੀ ਸਥਿਤੀ ਜਾ ਰਹੇ ਆ। ਫਿਰ ਇਹਨਾਂ ਨੂੰ ਜਦੋਂ ਗਾਲਾਂ ਕੱਢ ਰਹੇ ਆ, ਜਦੋਂ ਰਾਤ ਵੀ ਅਸੀਂ ਗਿਆਰਾਂ ਵਜੇ ਥਾਣੇ ਤੋਂ ਗਏ ਆ, ਐਡੀ ਕੋਈ ਗੱਲ ਨਹੀਂ ਸੀ, ਥਾਣੇ 'ਚ ਜ਼ਮਾਨਤ ਹੋ ਸਕਦੀ ਸੀ ਰਾਤ, ਪਰ ਉਹ ਕਿਤੇ ਨਾ ਕਿਤੇ ਸਰਕਾਰ ਦੇ ਪ੍ਰੈਸ਼ਰ ਦੇ ਵਿੱਚ ਜਿਹੜੇ ਮੁਲਾਜ਼ਮ ਹੈ ਉਹ ਵੀ ਕੰਮ ਕਰ ਰਹੇ ਆ। ਮੁਲਾਜ਼ਮਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰਾਂ ਆਉਂਦੀਆਂ ਰਹਿੰਦੀਆਂ, ਸਰਕਾਰਾਂ ਜਾਂਦੀਆਂ ਰਹਿੰਦੀਆਂ, ਉਨਾ ਹੀ ਤੁਸੀਂ ਪ੍ਰੈਸ਼ਰ ਝੱਲੋ ਜਿੰਨਾ, ਫਿਰ ਅੱਗੇ ਜਾ ਕੇ ਉਹ ਉਹ ਦਿੱਕਤਾਂ ਤੁਹਾਨੂੰ ਵੀ ਆਉਣੀਆਂ ਏ।
ਤੇ ਜਿਹੜਾ
ਸਰਕਾਰਾਂ ਬਦਲਦੀਆਂ ਰਹਿੰਦੀਆਂ।
ਕੀ ਕਹਿਣਾ ਕੀ ਹੈ ਮੌਜੂਦਾ ਸਰਕਾਰ ਨੂੰ?
ਮੌਜੂਦਾ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਪਰਚਿਆਂ ਦੀ ਰਾਜਨੀਤੀ ਹੈ, ਇਹਨੂੰ ਛੱਡੋ, ਮੈਦਾਨ 'ਚ ਆਓ। ਜਿਹੜਾ ਤੁਸੀਂ ਦੋ ਸਾਲ ਕੰਮ ਕਰਿਆ, ਉਹਨੂੰ ਲੋਕਾਂ 'ਚ ਲੈ ਕੇ ਜਾਓ। ਲੋਕ ਤਾਂ ਤੁਹਾਡੇ ਤੁਹਾਨੂੰ ਪਿੰਡਾਂ 'ਚ ਵੜਨ ਨਹੀਂ ਦੇਣ ਰਹੇ। ਹਜ਼ਾਰ ਰੁਪਇਆ ਤੁਹਾਡਾ ਬੀਬੀਆਂ ਦਾ ਵਾਅਦਾ ਵਾਅਦਾ ਕੋਈ ਪੂਰਾ ਨਹੀਂ ਹੋਇਆ। ਬਿਜਲੀ ਦੇ ਬਿੱਲ ਸਭ ਨੂੰ ਆ ਰਹੇ ਹੈ, ਤੁਹਾਡੇ ਵਾਅਦੇ ਕੋਈ ਪੂਰੇ ਨਹੀਂ ਹੋਏ। ਲੋਕ ਤੁਹਾਨੂੰ ਕਿਸੇ ਪਿੰਡਾਂ 'ਚ ਵੜਨ ਨਹੀਂ ਦੇ ਰਹੇ। ਐਨਐਸਏ ਤੁਸੀਂ ਨੌਜਵਾਨਾਂ ਦੇ ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜਤਾ, ਲੋਕ ਤੁਹਾਨੂੰ ਪਿੰਡਾਂ 'ਚ ਤਾਂ ਵੜਨ ਨਹੀਂ ਦੇ ਰਹੇ, ਸਾਰੇ ਪਿੰਡਾਂ 'ਚੋਂ ਤੁਹਾਨੂੰ ਭਜਾ ਰਹੇ ਹੈ। ਸੋ ਆਪਣੇ ਮੁੱਦੇ, ਜਿਹੜੇ ਤੁਹਾਡੇ ਮੁੱਦੇ ਆ, ਉਹ ਲੈ ਕੇ ਜਾਓ, ਨਾ ਕਿ ਪਰਚਿਆਂ ਦੀ ਰਾਜਨੀਤੀ ਨੂੰ ਬੰਦ ਕਰੋ।
ਠੀਕ ਠੀਕ।